ਵੋਟਾਂ ਬਦਲੇ ਖਾਲਿਸਤਾਨ, ਤੋਂ ਉਹ ਜਿਹੜੀ ਚੀਜ਼ ਹੈ ਉਹਦੇ ਉੱਤੇ ਬੜਾ ਵੱਡਾ ਵਿਵਾਦ ਖੜਾ ਹੋ ਰਿਹਾ ਹੈ।
ਉਹ ਤਾਂ ਵਿਵਾਦ ਇਹ ਹੈ ਵੀ ਇਹਨਾਂ ਨੂੰ ਸਿੱਖਾਂ ਨੂੰ ਬੋਲਣਾ ਚਾਹੀਦਾ। ਇੱਕ ਵੀ ਬਿਆਨ ਦਿਖਾਉਣ ਉਹਦਾ ਰਿਕਾਰਡ ਕਰਿਆ ਹੋਇਆ।
ਠੀਕ ਹੈ,
ਸੰਤ ਭਿੰਡਰਾਂ ਵਾਲਿਆਂ ਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ ਖਾਲਿਸਤਾਨ ਮੰਗਦੇ ਹੋ? ਉਹ ਕਹਿੰਦੇ ਵੀ ਅਸੀਂ ਇਹ ਮੰਗਦੇ ਤਾਂ ਨਹੀਂ, ਜੇ ਦੇਣਾ ਤਾਂ ਦੇ ਦਿਓ। kangana Ranaut ਦਾ ਤਾਂ ਪਤਾ ਨਹੀਂ ਸ਼ਾਇਦ ਉਦੋਂ ਜੰਮੀ ਵੀ ਨਾ ਹੋਵੇ, ਇਹਨੂੰ ਵਿਚਾਰੀ ਨੂੰ ਕੀ ਪਤਾ ਕੀ ਹੈ।
ਠੀਕ ਹੈ, ਬਿਲਕੁਲ ਬਿਲਕੁਲ।
ਸਿੱਖ ਇਤਿਹਾਸ ਇਹਨੂੰ ਆਉਂਦਾ ਨਹੀਂ, ਸਿੱਖੀ ਐਥੋਸ ਇਹਨੂੰ ਆਉਂਦੀ ਨਹੀਂ, ਕੁਰਬਾਨੀ ਦਾ ਇਹਨੂੰ ਪਤਾ ਕੋਈ ਨਹੀਂ। ਉਹਨਾਂ ਦਾ ਇੱਕ ਅੱਧਾ ਬਿਆਨ ਹੈਗਾ ਇਹ ਜਿਹਾ, ਮੈਂ ਵੀ ਸੁਣਿਆ ਹੋਇਆ, ਪਰ ਉਹ ਬਿਆਨ ਇਹ ਹੈ ਜਿਹੜੇ ਲੋਕ ਕਹਿੰਦੇ ਨੇ, ਉਹ ਕਹਿੰਦੇ ਨੇ ਵੀ ਉੱਥੇ ਉਹਨਾਂ ਨੇ ਬਿਆਨ ਦਿੱਤਾ ਵੀ ਅਸੀਂ ਸਿੱਖਾਂ ਦਾ ਕਤਲੇਆਮ ਕਰ ਦਾਂਗੇ, ਤਾਂ ਜਰਨੈਲ ਸਿੰਘ ਭਿੰਡਰਾਂ ਨੇ ਆਖਿਆ ਵੀ ਸਾਨੂੰ ਵੀ 35 35 ਆਉਂਦੇ ਨੇ। ਇਹ ਮੈਂ ਸੁਣਿਆ।
ਠੀਕ ਹੈ,
ਸੋ ਇਹ kangana Ranaut ਨੂੰ ਨਹੀਂ ਪਤਾ, ਮੈਂ ਉਹਦਾ ਚਸ਼ਮਦੀਦ ਗਵਾਹ। ਕਿਉਂ? ਮੈਂ ਗੁਰਦਾਸਪੁਰ ਦੇ ਹਸਪਤਾਲ ਦਾ ਉਦੋਂ ਇੰਚਾਰਜ ਸੀ।
ਠੀਕ ਹੈ
ਮੈਂ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਬੁੱਧੀਜੀਵੀਆਂ ਦੀ ਮੀਟਿੰਗ ਬੁਲਾਈ ਸੀ, ਉਹਦੇ 'ਚ ਮੈਂ ਜਾ ਕੇ ਆਇਆ।
ਜੀ,
ਉਸੇ ਸੰਤ ਲੌਂਗੋਵਾਲ ਵੀ ਬੋਲੇ ਪਹਿਲਾਂ, ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬੋਲੇ ਨੇ।
ਠੀਕ ਹੈ,
ਮੈਂ 3 ਜੂਨ 1984 ਨੂੰ ਮੇਰੇ ਹਸਪਤਾਲ ਦੇ ਉੱਤੇ ਇਹਨਾਂ ਨੇ ਮਿਲਟਰੀ ਨੂੰ ਦੇਤਾ ਚੱਕ ਕੇ, ਕਿਉਂਕਿ ਵੀ ਇਹ ਤਾਂ ਬੰਦੇ ਲੱਥ ਨੇ।
ਠੀਕ ਹੈ, ਠੀਕ ਹੈ।
ਮੈਂ ਟੀਮ ਭੇਜੀ 6 ਜੂਨ ਨੂੰ ਪੋਸਟਮਾਰਟਮ ਵਾਸਤੇ 6 ਬੰਦਿਆਂ ਦੀ ਉੱਥੇ ਅੰਮ੍ਰਿਤਸਰ।
ਕੀ ਇਹ ਚੀਜ਼ਾਂ ਆਉਣ ਵਾਲੇ ਸਮੇਂ ਤੇ ਅਸਰ ਨਹੀਂ ਪਾਉਣਗੀਆਂ? ਕੀ ਇਹ ਚੀਜ਼ਾਂ ਆਉਣ ਵਾਲੇ ਸਮੇਂ ਤੱਕ ਨਫ਼ਰਤ ਦੇ ਬੀਜ ਨਹੀਂ ਬੀਜਦੇ ਰਹਿਣਗੀਆਂ?
ਇਹੀ ਮੈਂ ਕਹਿ ਰਿਹਾ ਵੀ ਉਸੇ ਵਾਸਤੇ ਨੇ, ਇਹ ਪ੍ਰੈਜ਼ੈਂਟ ਵਾਸਤੇ ਥੋੜ੍ਹਾ, ਉਸ ਵਾਸਤੇ ਕਿ ਉਦੋਂ ਕਿਸੇ ਨੂੰ ਪਤਾ ਹੀ ਨਹੀਂ ਹੋਣਾ ਕੀ ਆ।
ਬਿਲਕੁਲ
ਉਹ ਤਾਂ ਜੋ ਕਹੇਗੀ ਉਹ ਗਲਤੀ ਕਹਿ ਸਕਦੀ, ਕਿਉਂਕਿ ਉਹਨੇ ਨਾ ਉਹਨੇ ਸਟੱਡੀ ਕਰਨੀ ਹੈ। ਜਿੱਦਾਂ ਦਾ ਉਹਦਾ ਇੱਥੇ ਏਅਰਪੋਰਟ 'ਤੇ ਵਰਤਾਓ ਸੀ, ਜਿੱਦਾਂ ਦਾ ਉਹ ਸਾਡੀ ਬਜ਼ੁਰਗ ਮਾਤਾ ਦੇ ਪ੍ਰਤੀ ਉਹਦਾ ਵਰਤਾਓ ਸੀ, ਉਹਨੂੰ ਤਾਂ ਪਤਾ ਹੀ ਕੁਛ ਨਹੀਂ।
ਠੀਕ ਹੈ ਜੀ।
ਉਹ ਤਾਂ ਇੱਕ ਮੋਦੀ ਸਾਹਿਬ ਦੇ ਨਾਲ ਬਸ ਮੋਦੀ ਸਾਹਿਬ ਮੋਦੀ ਸਾਹਿਬ ਕਰਕੇ ਉਹ ਗਿੱਧਾ ਪਾਉਣ ਵਾਲੇ ਬਣੇ ਹੋਏ ਨੇ। ਸੋ ਇਸ ਕਰਕੇ ਇਹ ਫਿਲਮ ਇਸ ਵਾਸਤੇ ਦੋ ਗੱਲਾਂ ਵਾਸਤੇ ਬਣਾਈ ਗਈ ਹੈ। ਇੱਕ ਇਹ ਕਿ ਜਿਹੜੇ 1-2% ਹਿੰਦੂ ਇਹਨਾਂ ਦੇ ਨਾਲ ਰਲ ਜਾਣ, ਜਿਹੜੇ ਨਹੀਂ ਰਲ ਰਹੇ ਉਹਨਾਂ 'ਤੇ ਕੁਛ ਤਾਂ ਅਸਰ ਪਏਗਾ ਹੀ, ਅਤੇ ਦੂਜਾ ਇਹ ਵੀ ਅਸੀਂ ਇਤਿਹਾਸ 'ਚ ਰੱਖਣ ਵਾਸਤੇ, ਕਿਉਂਕਿ ਇਹ ਇਸ ਗੱਲ 'ਤੇ ਪੱਕੇ ਨੇ, ਇਹ ਇਤਿਹਾਸ ਨੂੰ ਇੱਦਾਂ ਰੱਖਦੇ ਨੇ। ਇਹ ਮੁੜ ਕੇ 20 ਸਾਲਾਂ ਬਾਅਦ, 50 ਸਾਲਾਂ ਬਾਅਦ, 100 ਸਾਲ ਬਾਅਦ, ਕਿਉਂਕਿ ਇਹਨਾਂ ਦੀ ਕੰਟੀਨਿਊਟੀ ਹੈ, ਇਹਨਾਂ ਦੀ ਲਗਾਤਾਰਤਾ, ਬਾਕੀ ਕੌਮਾਂ ਦੀ ਲਗਾਤਾਰਤਾ ਨਹੀਂ। ਇਹ ਮਾੜੀ ਗੱਲ ਹੈ, ਗਲਤ ਤਰੀਕੇ ਨਾਲ ਇਤਿਹਾਸ ਦਿਖਾਉਣਾ ਮਾੜੀ ਗੱਲ ਹੈ। ਜਿਹੜਾ ਵੀ ਕੋਈ ਫਿਲਮ ਬਣਾਉਂਦਾ ਉਹਨੂੰ ਪਹਿਲਾਂ ਇਤਿਹਾਸ ਪਤਾ ਹੋਣਾ ਚਾਹੀਦਾ।
ਤੁਸੀਂ ਦੇਖ ਰਹੇ ਹੋ Rozana Spokesman TV ਤੇ ਮੈਂ ਹਾਂ ਸੁਰਖਾਬ। ਦੋਸਤੋ, ਇਸ ਵਕਤ ਐਮਰਜੰਸੀ ਫਿਲਮ ਨੂੰ ਲੈ ਕੇ kangana Ranaut, MP kangana Ranaut ਕਵਾਂ ਜਾਂ ਅਦਾਕਾਰਾ kangana Ranaut ਦੀ ਫਿਲਮ ਨੂੰ ਲੈ ਕੇ ਇੱਕ ਵਿਵਾਦ ਖੜਾ ਹੋ ਗਿਆ ਹੈ ਕਿ ਸਿੱਖ ਕੌਮ ਦੇ ਅਕਸ ਨੂੰ, ਕਿਰਦਾਰ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਜਦੋਂ ਬੁੱਧੀਜੀਵੀ ਵਰਗ ਦੀ ਗੱਲ ਕੀਤੀ ਜਾਂਦੀ ਹੈ ਤੇ ਉਹ ਕੀ ਸੋਚਦੇ ਨੇ, ਮੇਰੇ ਨਾਲ Dr. Pyare Lal Garg ਨੇ, ਉਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਫਿਲਮਾਂ ਅਸਰ ਕਿਵੇਂ ਪਾਉਂਦੀਆਂ ਨੇ, ਕਿਵੇਂ ਜਿਹੜੇ ਵਖਰੇਵੇਂ ਨੇ, ਵਿਵਾਦ ਨੇ, ਉਹਨਾਂ ਦੇ ਵਿੱਚੋਂ ਨਤੀਜੇ ਕੀ ਨਿਕਲਦੇ ਨੇ। ਗਰਗ ਸਾਹਿਬ, ਫਿਲਮਾਂ ਸਿੱਧੇ ਤੌਰ ਤੇ ਕਹਿ ਦਈਏ ਕਿ ਅਸੀਂ ਇੱਕ ਪਰਦਾ ਕਹਿ ਦਿੰਦੇ ਹਾਂ ਜਿਹਦੇ ਉੱਤੇ ਬਹੁਤ ਕੁਝ ਚਿੱਤਰਿਆ ਜਾਂਦਾ, ਚਾਹੇ ਉਹ ਕਲਪਨਾ ਹੋਵੇ ਚਾਹੇ ਉਹ ਸੱਚ ਹੋਵੇ। ਪਰ ਫਿਲਮਾਂ ਵਿਵਾਦ ਦਾ ਹਿੱਸਾ ਬਣ ਜਾਂਦੀਆਂ ਨੇ। ਐਮਰਜੰਸੀ ਫਿਲਮ ਦਾ ਜ਼ਿਕਰ ਹੋ ਰਿਹਾ, ਕੰਗਣਾ ਦੀ ਫਿਲਮ ਦਾ ਜ਼ਿਕਰ ਹੋ ਰਿਹਾ ਹੈ ਕਿ ਸਿੱਖਾਂ ਦੇ ਕਿਰਦਾਰ ਨੂੰ ਗਲਤ ਪੇਸ਼ ਕੀਤਾ ਜਾ ਰਿਹਾ ਆ। ਤੁਹਾਡੀ ਨਜ਼ਰ ਦੇ ਵਿੱਚ ਕੀ ਹੈ?
ਦੇਖੋ, ਗੱਲ ਇਹ ਹੈ ਵੀ ਨਾ ਤਾਂ ਕੰਗਨਾ ਨੂੰ ਇਹ ਪਤਾ ਵੀ ਸਿੱਖ ਕੀ ਨੇ। ਜਿਹੜੇ ਬੰਦੇ ਨੇ ਕੋਈ ਫਿਲਮ ਹੈ, ਹੁਣੀ ਮੀਡੀਆ ਦੀ ਕਲਾਸ ਲੈ ਰਿਹਾ ਸੀ, ਮੈਂ ਉਹਨਾਂ ਨੂੰ ਇਹੀ ਦੱਸਦਾ ਸੀ ਵੀ ਜੇ ਤੁਹਾਨੂੰ ਕਿਸੇ ਚੀਜ਼ ਦਾ ਸੰਦਰਭ ਨਹੀਂ ਪਤਾ, ਤੁਸੀਂ ਗਲਤ ਕਹਿ ਦੋਗੇ।
ਠੀਕ ਹੈ ਜੀ, ਬਿਲਕੁਲ
ਕੱਲ੍ਹ ਮੈਂ ਕਿਸੇ ਨੂੰ ਕਹਿ ਰਿਹਾ ਸੀ ਕਿ ਜਦ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦਿੱਤੀ, ਉਹ ਅੰਗਰੇਜ਼ੀ 'ਚ ਲਿਖਿਆ ਹੋਇਆ ਵੀ he wrapped the cloth, tied the cloth around his waist ਹੈ and went around the Guru Granth Sahib and bowed before the Guru Granth Sahib.
ਜੀ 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 ਹੂੰ ਹੂੰ ਹੂੰ
ਮੈਂ ਉਹਨੂੰ ਕੋਈ ਕਹਿ ਦੂਗਾ ਜਿਹਨੂੰ ਪਤਾ ਨਹੀਂ ਵੀ ਇਹ ਸਿੱਖਾਂ ਦਾ ਕੀ ਉਹ ਕੋਈ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਧੋਤੀ ਬੰਨੀ, ਪਰਿਕਰਮਾ ਕੀਤੀ, ਚੱਕਰ ਲਗਾਏ ਹੈ ਤੇ ਅੱਗੇ ਡੰਡੌਤ ਕਰੀ ਗੁਰੂ ਗ੍ਰੰਥ ਸਾਹਿਬ ਦੇ।
ਹਾਂ, ਧੋਤੀ ਬੰਨੀ, ਠੀਕ ਹੈ, ਠੀਕ ਹੈ, ਹਾਂ,
ਉਹ ਇਹ ਕਹਿ ਸਕਦਾ ਕਿਉਂਕਿ ਇਹਦੇ ਜੋ ਪਤਾ ਹੀ ਨਹੀਂ ਲੱਗਦਾ, ਉਹਨੂੰ ਤਾਂ ਪਤਾ ਹੀ ਨਹੀਂ ਵੀ ਭਾਈ ਇਹ ਡੰਡੌਤ ਨਹੀਂ ਹੁੰਦੀ, ਉਹਨੂੰ ਪਤਾ ਹੀ ਨਹੀਂ ਵੀ ਕਮਰ ਕੱਸਾ ਹੁੰਦਾ, ਧੋਤੀ ਨਹੀਂ ਹੁੰਦੀ।
ਠੀਕ ਹੈ, ਕਮਰ ਕਸਾ, ਠੀਕ ਹੈ,
ਸੋ ਇਸ ਕਰਕੇ ਜਿਹਨੂੰ ਪਤਾ ਨਾ ਹੋਵੇ ਉਹ ਜੋ ਮਰਜ਼ੀ ਕਹਿਰ ਕਾਫਰੀ ਕਰ ਸਕਦਾ। ਮੈਂ ਤੁਹਾਨੂੰ ਤਾਂ ਕਹਿਣਾ ਇੱਕ ਤਾਂ ਕਿਉਂਕਿ ਉਹਨੂੰ ਸ਼ਬਦਾਂ ਦਾ ਹੀ ਨਹੀਂ ਪਤਾ।
ਹੂੰ ਹੂੰ
ਇੱਕ ਛੋਟੀ ਜਿਹੀ ਗੱਲ ਹੋਰ ਸੁਣਾ ਦਿੰਦਾ। kangana Ranaut ਵਿਚਾਰੀ ਕੀ ਸਮਝ ਸਕਦੀ ਹੈ ਜਿਹੜੀ ਇਹ ਨਹੀਂ ਸਮਝ ਸਕਦੀ ਜਿਹੜੇ ਬੀਬੀ ਬਾਰੇ ਉਹਨੇ ਕਿਹਾ ਵੀ ਪੰਜਾਬੀ ਕਿੰਨੇ ਨੇ। ਮੇਰੇ ਨਾਲ ਇੱਕ ਮੁੰਡਾ ਫਾਰਮੇਸੀ ਕਰਦਾ ਹੁੰਦਾ, ਉਹ ਇੱਕ ਦਿਨ ਮੇਰੇ ਕਮਰੇ 'ਚ ਆ ਕੇ ਉੱਥੇ ਭਾਈ ਮਨੀ, ਮੇਰੇ ਕੋਲ ਲਾਇਬ੍ਰੇਰੀ ਵੱਡੀ ਹਮੇਸ਼ਾ ਹੁੰਦੀ ਹੈ, ਉਹ ਮੈਂ ਭਾਈ ਮਨੀ ਸਿੰਘ ਦੀ ਕਿਤਾਬ ਪੜ੍ਹ ਰਿਹਾ ਸੀ, ਉੱਥੇ ਹੀ ਰੱਖਤੀ ਮੈਂ ਗੱਦੀ ਜੀ ਤੇ ਥੱਲੇ ਬਿਸਤਰਾ ਵਿਛਾ ਕੇ ਪੜ੍ਹਦੇ ਸੀ।
ਠੀਕ ਹੈ ਜੀ ਜੀ ਜੀ
ਉਹ ਆ ਕੇ ਪੜ੍ਹਨ ਲੱਗ ਗਿਆ। ਮੈਨੂੰ ਕਹਿੰਦਾ ਡਾਕਟਰ ਸਾਹਿਬ, ਕਹਿੰਦਾ ਇਹ ਤਾਂ ਚਲੋ ਹੋ ਸਕਦਾ ਪਰ ਐਂ ਬੰਦ ਬੰਦ ਨਹੀਂ ਕੋਈ ਕਟਾ ਸਕਦਾ। ਮੈਂ ਗੱਲ ਸੁਣ ਰਿਹਾ ਸੀ, ਜਿਹੜਾ ਬੰਦਾ ਨਾ ਚੂਹੀ ਤੋਂ ਡਰਦਾ ਉਹ ਸੋਚ ਨਹੀਂ ਸਕਦਾ ਕੋਈ ਸ਼ੇਰਾਂ ਦਾ ਸ਼ਿਕਾਰ ਵੀ ਕਰਦਾ ਹੋਊਗਾ, ਤੇ ਜਿਹੜਾ ਲੋਕਾਂ ਦਾ ਖੋਹ ਖੋਹ ਕੇ ਖਾਂਦਾ ਉਹ ਕੋਈ ਸੋਚ ਸਕਦਾ ਕੋਈ ਲੱਖਾਂ ਰੁਪਏ ਦਾਨ ਵੀ ਕਰਦਾ ਹੋਊ।
ਹੂੰ ਠੀਕ ਹੈ,
kangana Ranaut ਨੂੰ ਤਾਂ ਸਿੱਖੀ ਬਾਰੇ ਊੜਾ ਆੜਾ ਨਹੀਂ ਪਤਾ, ਉਹ ਤਾਂ ਜੋ ਕਹੇਗੀ ਉਹ ਗਲਤੀ ਕਹਿ ਸਕਦੀ, ਕਿਉਂਕਿ ਉਹਨੇ ਨਾ ਉਹਨੇ ਸਟੱਡੀ ਕਰਨੀ ਹੈ।
ਹੂੰ
ਜਿੱਦਾਂ ਦਾ ਉਹਦਾ ਇੱਥੇ ਏਅਰਪੋਰਟ 'ਤੇ ਵਰਤਾਓ ਸੀ, ਜਿੱਦਾਂ ਦਾ ਉਹ ਸਾਡੀ ਬਜ਼ੁਰਗ ਮਾਤਾ ਦੇ ਪ੍ਰਤੀ ਉਹਦਾ ਵਰਤਾਓ ਸੀ, ਉਹਨੂੰ ਤਾਂ ਪਤਾ ਹੀ ਕੁਛ ਨਹੀਂ।
ਠੀਕ ਹੈ ਜੀ,
ਉਹ ਤਾਂ ਇੱਕ ਮੋਦੀ ਸਾਹਿਬ ਦੇ ਨਾਲ ਬਸ ਮੋਦੀ ਸਾਹਿਬ ਮੋਦੀ ਸਾਹਿਬ ਕਰਕੇ ਉਹ ਗਿੱਧਾ ਪਾਉਣ ਵਾਲੇ ਬਣੇ ਹੋਏ ਨੇ। ਠੀਕ ਹੈ, ਉਹ ਫਿਲਮ ਉਹਨੇ ਉਹ ਪਹਿਲਾਂ ਰਾਣੀ ਝਾਂਸੀ 'ਚ ਕੰਮ ਕਰਿਆ ਤੇ ਉਹ ਆਪਾਂ ਨੂੰ ਪਤਾ ਚੰਗਾ ਸੀ ਉੱਥੇ ਰੋਲ ਉਹਦਾ, ਪਰ ਹੌਲੀ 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 ਆਪਾਂ ਸਮਝਦੇ ਹਾਂ ਵੀ ਕਿੱਧਰ ਨੂੰ ਜਾ ਰਹੀ ਹੈ ਉਹ।
ਹੂੰ
ਆਰਟ 'ਚ ਉਹ ਬਹੁਤ ਅੱਗੇ ਜਾ ਸਕਦੀ ਸੀ, ਪਰ ਆਰਟ ਕਾਹਦੇ ਵਾਸਤੇ ਹੈ? ਕੀ ਆਰਟ ਤੁਸੀਂ ਲੋਕਾਂ ਨੂੰ ਮਰਵਾਉਣ ਵਾਸਤੇ ਵਰਤਦੇ ਹੋ?
ਠੀਕ ਹੈ,
ਕੀ ਤੁਸੀਂ ਝੂਠ ਮਾਰਨ ਵਾਸਤੇ ਵਰਤਦੇ ਹੋ? ਕੀ ਤੁਹਾਨੂੰ ਸੰਦਰਭ ਚੋਂ ਕੱਢ ਕੇ ਬਾਹਰ ਗੱਲ ਰੱਖਣਾ ਚਾਹੁੰਦੇ ਹੋ? ਇਹ ਸਵਾਲ ਨੇ ਵੱਡੇ। ਹੁਣ ਉਹਦੇ ਵਿੱਚ ਮੰਨ ਲਓ ਆਪਾਂ ਦੋਨੇ ਲੜ ਪਏ,
ਠੀਕ ਹੈ,
ਮੈਂ ਤੁਹਾਡੇ 'ਤੇ ਹਮਲਾ ਕਰਿਆ, ਤੁਸੀਂ ਚੁੱਪ ਰਹਿੰਦੇ ਹੋ, ਮੈਂ ਫੇਰ ਕਰਦਾ ਫੇਰ ਕਰਦਾ ਫੇਰ ਕਰਦਾ, ਉਦੋਂ ਤੱਕ ਕੋਈ ਆਉਂਦਾ ਨਹੀਂ।
ਠੀਕ ਹੈ, ਹੂੰ
ਤੇ ਜਦ ਤੁਸੀਂ ਮੇਰੇ ਥੱਪੜ ਮਾਰਨ ਲੱਗਦੇ ਹੋ ਉਦੋਂ ਕੋਈ ਫੋਟੋ ਲੈ ਲੈਂਦਾ।
ਉਹ ਠੀਕ ਹੈ, ਠੀਕ ਹੈ,
ਹੁਣ ਉਹਨੂੰ ਪਤਾ ਹੀ ਨਹੀਂ ਵੀ ਵਿੱਚੋਂ ਕੀ ਹੈ, ਗੱਲ ਕੀ ਹੈ, ਗੱਲ ਤਾਂ ਉਲਟੀ ਹੈ, ਤੁਸੀਂ ਤਾਂ ਆਪਦੇ ਆਪ ਨੂੰ ਰੋਕਦੇ ਰਹੇ।
ਬਿਲਕੁਲ,
ਸੋ ਇਹ kangana Ranaut ਨੂੰ ਨਹੀਂ ਪਤਾ। ਮੈਂ ਉਹਦਾ ਚਸ਼ਮਦੀਦ ਗਵਾਹ।
ਹੂੰ
ਕਿਉਂ? ਮੈਂ ਗੁਰਦਾਸਪੁਰ ਦੇ ਹਸਪਤਾਲ ਦਾ ਉਦੋਂ ਇੰਚਾਰਜ ਸੀ।
ਠੀਕ ਹੈ
ਮੈਂ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਬੁੱਧੀਜੀਵੀਆਂ ਦੀ ਮੀਟਿੰਗ ਬੁਲਾਈ ਸੀ, ਉਹਦੇ 'ਚ ਮੈਂ ਜਾ ਕੇ ਆਇਆ।
ਜੀ,
ਉੱਥੇ ਸੰਤ ਲੌਂਗੋਵਾਲ ਵੀ ਬੋਲੇ ਪਹਿਲਾਂ, ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬੋਲੇ ਨੇ।
ਹੂੰ ਠੀਕ ਹੈ,
ਮੈਂ 3 ਜੂਨ 1984 ਨੂੰ ਮੇਰੇ ਹਸਪਤਾਲ ਦੇ ਉੱਤੇ ਇਹਨਾਂ ਨੇ ਮਿਲਟਰੀ ਨੂੰ ਦੇਤਾ ਚੱਕ ਕੇ, ਕਿਉਂਕਿ ਵੀ ਇਹ ਤਾਂ ਬੰਦੇ ਲੱਥ ਨੇ।
ਠੀਕ ਹੈ, ਠੀਕ ਹੈ।
ਮੈਂ ਟੀਮ ਭੇਜੀ 6 ਜੂਨ ਨੂੰ ਪੋਸਟਮਾਰਟਮ ਵਾਸਤੇ 6 ਬੰਦਿਆਂ ਦੀ ਉੱਥੇ ਅੰਮ੍ਰਿਤਸਰ।
ਹੂੰ
ਸੋ ਮੈਂ ਉਹ ਸਾਰਾ ਦੇਖਿਆ ਹੋਇਆ ਮੰਜ਼ਰ। ਇਹ ਵਿਚਾਰੀ ਨੂੰ ਪਤਾ ਹੀ ਨਹੀਂ, ਮੈਨੂੰ ਸਿੱਖ ਹਿਸਟਰੀ ਵੀ ਪਤਾ ਹੈ, ਇਹਨੂੰ ਇਹ ਪਤਾ ਨਹੀਂ ਹੈ ਵੀ ਸਿੱਖ ਹਿਸਟਰੀ ਕੀ ਹੈ, ਇਹਨੂੰ ਇਹ ਪਤਾ ਨਹੀਂ ਹੈ।
ਹੂੰ
ਠੀਕ ਹੈ, ਬੱਸਾਂ ਚੋਂ ਲਾਹ ਕੇ ਮਾਰੇ, ਬੱਸਾਂ ਚੋਂ ਲਾਹ ਕੇ ਮਾਰੇ, 2, 4, 10, 20 ਇੰਸੀਡੈਂਟਸ ਕੱਢੋ।
ਢਿਲਵਾਂ ਕਾਂਡ ਤੁਸੀਂ ਕਹਿ ਰਹੇ ਹੋ, ਚਲੋ ਮੈਂ ਠੀਕ ਹੈ, ਠੀਕ ਹੈ
ਨਹੀਂ, ਇਕੱਲਾ ਢਿੱਲਵਾਂ ਨਹੀਂ, ਹੋਰ ਵੀ ਹੋਏ ਨੇ, ਆਹ ਲਾਲੜੂ ਵੀ ਹੋਇਆ, ਮੁਕਤਸਰ ਵੀ ਹੋਇਆ, ਐ ਨਹੀਂ ਆ ਹੋਏ ਨੇ। ਪਰ ਉਹ ਕਾਂਡ ਕਿਹਨੇ ਕਰੇ, ਕਿਹਨੇ ਕਰਾਏ? ਪਹਿਲਾਂ ਜਦ ਕਾਂਡ ਢਿੱਲਵਾਂ ਕਾਂਡ ਹੋਇਆ, ਮੈਂ ਤਾਂ ਕਹਿਣਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਪੁੱਛਿਆ ਪਹਿਲਾਂ, ਜੋ ਮੈਨੂੰ ਪਤਾ ਲੱਗਿਆ ਵੀ ਉਹ ਬਿਆਨ ਦੇਣ ਲੱਗੇ ਸੀ ਵੀ ਇਹ ਗਲਤ ਹੋਇਆ।
ਜੀ। ਹੂੰ ਹੂੰ
ਫਿਰ ਆਲੇ ਦੁਆਲੇ ਬੰਦੇ ਤਾਂ ਹੁੰਦੇ ਹੀ ਨੇ ਵੀ ਨਹੀਂ ਜੀ ਐਂ। ਫਿਰ ਜੋ ਉਹਨਾਂ ਨੂੰ ਪ੍ਰੈਸ ਵਾਲਿਆਂ ਨੂੰ ਪੁੱਛੋ, ਕਹਿੰਦੇ ਵੀ ਇਹ ਚੱਪੇ ਚੱਪੇ ਤਾਂ ਪੁਲਿਸ ਫਿਰਦੀ ਆ, CRP ਫਿਰਦੀ ਆ, ਇਹ ਦੱਸਣ ਵੀ ਬੱਸ ਢਿੱਲਵਾਂ ਤੋਂ ਚੱਲ ਕੇ ਭਿੱਖੀਵਿੰਡ ਕਿਵੇਂ ਆ ਗਈ?
ਹੂੰ ਠੀਕ ਹੈ।
ਇਹ ਸਵਾਲ ਕਰਿਆ ਉਹਨਾਂ ਨੇ। ਹੁਣ ਇਹ ਸਵਾਲ ਚੋਂ ਅੰਡਰਸਟੂਡ ਹੈ ਵੀ ਉਹ ਕਹਿੰਦੇ ਵੀ ਸਾਡੇ ਅੰਦਰ ਤਾਂ ਕਿਸੇ ਨੇ ਕਰਿਆ ਨਹੀਂ ਹੈ, ਪਰ ਹੁਣ ਪੁਲਿਸ ਦੇਵੇ ਨਾ ਜਵਾਬ ਵੀ ਬੱਸ ਕਿਵੇਂ ਆ ਗਈ, ਤੁਸੀਂ ਤਾਂ ਬੰਦੇ ਨੂੰ ਨਹੀਂ ਲੰਘਣ ਦਿੰਦੇ ਤੇ ਐਡੀ ਵੱਡੀ ਬੱਸ ਕਿਵੇਂ ਲੰਘ ਗਈ ਫਿਰ ਐਡੇ ਕਤਲ ਤੋਂ ਬਾਅਦ?
ਹੂੰ ਹੂੰ
ਠੀਕ ਹੈ।
ਠੀਕ ਹੈ,
ਸੋ ਇਸ ਕਰਕੇ ਇਹਨਾਂ ਨੇ ਉਹ ਚੀਜ਼ਾਂ ਦੇਖੀਆਂ ਨਹੀਂ, ਮੈਂ ਆਪ ਦੇਖੀਆਂ ਨੇ, ਕਿਵੇਂ ਤੁਸੀਂ ਫਿਰਕਾ ਪ੍ਰਸਤੀ ਪੈਦਾ ਕਰਦੇ ਹੋ, ਕਿਵੇਂ ਤੁਸੀਂ ਇੱਕ ਕੌਮ ਨੂੰ ਫਿਰ ਦੂਜੀ ਨੂੰ ਚੁੱਕਦੇ ਹੋ। ਇਹਦੇ 'ਚ ਬਹੁਤ ਸਾਰੀਆਂ ਏਜੰਸੀਆਂ ਹੁੰਦੀਆਂ ਨੇ। ਹੁਣ ਤਾਂ ਕਿਤਾਬਾਂ ਸਾਹਮਣੇ ਆ ਗਈਆਂ ਵੀ ਕੋਈ ਖਾਲਿਸਤਾਨ ਦੀ ਮੰਗ ਨਹੀਂ ਸੀ, ਕਿਸੇ ਦੀ ਮੰਗ ਨਹੀਂ ਸੀ, ਤੇ ਇਹ ਮੰਗ ਪੈਦਾ ਕੀਤੀ ਗਈ ਸੀ ਏਜੰਸੀਆਂ ਵੱਲੋਂ।
ਬਿਲਕੁਲ ਬਿਲਕੁਲ। ਹਾਂ ਡਾਕਟਰ ਸਾਹਿਬ, ਇੱਥੇ ਇੱਕ ਸਵਾਲ ਹੈ। ਉਹ ਟ੍ਰੇਲਰ 3 ਮਿੰਟ ਦਾ ਟ੍ਰੇਲਰ ਹੈ, ਉਹ ਟ੍ਰੇਲਰ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ, ਕਿਰਦਾਰ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਕੋਈ ਨਿਭਾ ਰਿਹਾ ਅਦਾਕਾਰ, ਉਹ ਕਹਿੰਦਾ ਤੁਸੀਂ ਵੋਟਾਂ ਮੰਗਦੇ ਹੋ, ਅਸੀਂ ਖਾਲਿਸਤਾਨ ਮੰਗਦੇ ਹਾਂ, ਵੋਟਾਂ ਬਦਲੇ ਖਾਲਿਸਤਾਨ। ਤਾਂ ਉਹ ਜਿਹੜੀ ਚੀਜ਼ ਹੈ ਉਹਦੇ ਉੱਤੇ ਬੜਾ ਵੱਡਾ ਵਿਵਾਦ ਖੜਾ ਹੋ ਰਿਹਾ ਹੈ।
ਉਹਦਾ ਵਿਵਾਦ ਇਹ ਹੈ ਵੀ ਇਹਨਾਂ ਨੂੰ ਸਿੱਖਾਂ ਨੂੰ ਬੋਲਣਾ ਚਾਹੀਦਾ।
ਹੂੰ
ਇੱਕ ਵੀ ਬਿਆਨ ਦਿਖਾਉਣ ਉਹਦਾ ਰਿਕਾਰਡ ਕਰਿਆ ਹੋਇਆ।
ਠੀਕ ਹੈ,
ਸੰਤ ਭਿੰਡਰਾਂ ਵਾਲਿਆਂ ਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ ਖਾਲਿਸਤਾਨ ਮੰਗਦੇ ਹੋ, ਉਹ ਕਹਿੰਦੇ ਵੀ ਅਸੀਂ ਇਹ ਮੰਗਦੇ ਤਾਂ ਨਹੀਂ, ਜੇ ਦੇਣਾ ਤਾਂ ਦੇ ਦਿਓ।
ਹਾਂ ਠੀਕ ਹੈ,
ਇਹ ਮੈਨੂੰ ਕੋਈ ਕਹੇ ਵੀ ਤੂੰ ਆ ਹਸਪਤਾਲ ਨੂੰ ਆਹ ਚੀਜ਼ ਮੰਗਦਾ ਇੱਥੋਂ, ਮੈਂ ਕਹਿੰਦਾ ਜੀ ਮੇਰੀ ਤਾਂ ਮੰਗ ਨਹੀਂ ਹੈ ਵੀ ਹਸਪਤਾਲ 'ਚ ਆਹ ਕੁਛ ਹੋਵੇ, ਪਰ ਜੇ ਉਹ ਮੈਨੂੰ ਲੱਗਦਾ ਵੀ ਚੱਲ ਹੈਲਪ ਵੀ ਕਰ ਸਕਦਾ, ਮੈਂ ਕਹਿੰਦਾ ਜੇ ਦਿੰਦੇ ਤਾਂ ਦੇ ਦੇਣ, ਮੈਂ ਨਹੀਂ ਕਹਿੰਦਾ ਵੱਡੀ ਮਸ਼ੀਨ ਦੇਣ, ਪਰ ਜੇ ਦਿੰਦੇ ਦੇ ਦੇਣ।
ਠੀਕ ਹੈ, ਠੀਕ ਹੈ,
ਸੋ ਕਹਿਣ ਦਾ ਮੇਰਾ ਮਤਲਬ ਇਹ ਆਇਆ ਵੀ ਉਹਨਾਂ ਨੇ ਤਾਂ ਕਦੇ, ਮੈਂ ਤਾਂ ਕਦੇ ਸੁਣੀ ਨਹੀਂ। ਹਾਂ, ਉਹਨਾਂ ਨੇ ਜਿਹੜਾ ਉਦੋਂ ਐਂਡ ਦੇ ਉੱਤੇ ਆ ਕੇ ਉਹ ਜਿਹੜਾ ਹਿੰਦੂ ਸਿੱਖਾਂ ਦਾ ਮਾਮਲਾ ਪੈਦਾ ਹੋਇਆ, ਇਹ 'ਚ ਕੋਈ ਨਾ ਸਿੱਖਾਂ ਨੂੰ ਇਹ ਮਨਾ ਕਰਨਾ ਚਾਹੀਦਾ ਵੀ ਨਹੀਂ ਹੋਇਆ ਜੀ, ਨਾ ਉਹਨਾਂ ਨੂੰ।
ਹੂੰ ਹੂੰ ਹੂੰ
ਉਹਨਾਂ ਦਾ ਇੱਕ ਅੱਧਾ ਬਿਆਨ ਹੈਗਾ ਇਹ ਜਿਹਾ, ਮੈਂ ਵੀ ਸੁਣਿਆ ਹੋਇਆ, ਪਰ ਉਹ ਬਿਆਨ ਇਹ ਹੈ ਜਿਹੜੇ ਲੋਕ ਕਹਿੰਦੇ ਨੇ, ਉਹ ਕਹਿੰਦੇ ਨੇ ਵੀ ਉੱਥੇ ਉਹਨਾਂ ਨੇ ਬਿਆਨ ਦਿੱਤਾ ਵੀ ਅਸੀਂ ਸਿੱਖਾਂ ਦਾ ਕਤਲੇਆਮ ਕਰ ਦਾਂਗੇ, ਤਾਂ ਜਰਨੈਲ ਸਿੰਘ ਭਿੰਡਰਾਂ ਨੇ ਆਖਿਆ ਵੀ ਸਾਨੂੰ ਵੀ 35-35 ਆਉਂਦੇ ਨੇ।
ਠੀਕ ਹੈ,
ਇਹ ਮੈਂ ਸੁਣਿਆ ਸੰਤ ਭਿੰਡਰਾਂ ਵਾਲਿਆਂ ਦਾ ਵੀ 35-35 ਆਉਂਦੇ ਨੇ, ਬੰਦੂਕਾਂ ਲੈ ਲਓ, ਘੋੜੇ ਲੈ ਲਓ, 35-35 ਆਉਂਦੇ ਨੇ, ਇਹ ਮੈਂ ਆਪ ਸੁਣਿਆ।
ਠੀਕ ਹੈ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ, ਹੂੰ ਠੀਕ ਹੈ,
ਉਹ ਜਿਹੜੇ ਹੁਣ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸਮਰਥਕ ਨੇ, ਅਸੀਂ ਨਾ ਉਹਨਾਂ ਦੇ ਉਲਟ ਸੀ ਨਾ ਉਹਨਾਂ ਦੇ ਸਮਰਥਕ ਸੀਗੇ, ਤੇ ਨਾ ਕਦੇ ਹੋਣਾ, ਐਵੇਂ ਕਹਦਾ।
ਠੀਕ ਹੈ, ਹੂੰ ਹੂੰ
ਤੇ ਉਹ ਕਹਿੰਦੇ ਨੇ ਕਿ ਜੀ ਉਹ ਕੋਈ ਬਿਆਨ ਕਿਸੇ ਸਰਕਾਰ ਦੀ ਏਜੰਸੀ ਨਾਲ ਜੀ ਜਿਹਨੇ ਵੀ ਦਿੱਤਾ ਸੀ ਵੀ ਸਿੱਖਾਂ ਦਾ ਅਸੀਂ ਐਂ ਕਰਾਂਗੇ, ਉਹਦੇ ਰਿਸਪੌਂਸ ਸੀ, ਉਹਦੇ ਰਿਸਪੌਂਸ ਸੀ ਨਹੀਂ ਸੀ, ਉਹ ਤਾਂ ਏਜੰਸੀਆਂ ਜਾਣਨ, ਕਿਉਂਕਿ ਹੁਣ ਤੱਕ ਕਿਤਾਬਾਂ ਆ ਗਈਆਂ।
ਠੀਕ ਹੈ,
ਇੱਕ ਗੱਲ, ਇੱਕ ਤਾਂ ਮੇਰਾ ਨਿੱਜੀ ਤਜਰਬਾ ਪੂਰਾ ਉਸ ਮੂਵਮੈਂਟ ਦਾ। kangana Ranaut ਦਾ ਤਾਂ ਪਤਾ ਨਹੀਂ ਸ਼ਾਇਦ ਉਦੋਂ ਜੰਮੀ ਵੀ ਨਾ ਹੋਵੇ, ਇਹਨੂੰ ਵਿਚਾਰੀ ਨੂੰ ਕੀ ਪਤਾ ਕੀ ਹੈ।
ਠੀਕ ਹੈ, ਬਿਲਕੁਲ ਬਿਲਕੁਲ,
ਸਿੱਖ ਇਤਿਹਾਸ ਇਹਨੂੰ ਆਉਂਦਾ ਨਹੀਂ, ਸਿੱਖੀ ਐਥੋਸ ਇਹਨੂੰ ਆਉਂਦੀ ਨਹੀਂ, ਕੁਰਬਾਨੀ ਦਾ ਇਹਨੂੰ ਪਤਾ ਕੋਈ ਨਹੀਂ, ਜੋ ਮਰਜ਼ੀ ਬੋਲਦੀ ਹੈ ਇਹਦੇ ਮੂੰਹ ਦੇ ਉੱਤੇ, ਕੋਈ ਜ਼ਬਾਨ ਦੇ ਉੱਤੇ ਇਹ ਨਹੀਂ ਹੈ ਇਹ ਸੋਚ ਕੇ ਬੋਲੇ, ਇਹ ਕੁਛ ਵੀ ਬੋਲ ਦਿੰਦੀ ਹੈ। ਇੱਥੇ ਜਿਹੜਾ ਹੋਇਆ ਏਅਰਪੋਰਟ 'ਤੇ ਇੰਸੀਡੈਂਸ। ਤੇ ਦੂਜਾ ਮੈਨੂੰ ਐਂ ਵੀ ਲੱਗਦਾ ਵੀ ਇਹ ਕੋਈ ਨਾ ਕੋਈ ਉਸ ਤਰੀਕੇ ਨਾਲ ਇੱਕ ਵਰਤਾਂਤ ਬਦਲਣ ਦੀ ਵੀ ਲੋੜ ਹੁੰਦੀ ਹੈ।
ਬਿਲਕੁਲ,
ਉਹਨੇ ਏਅਰਪੋਰਟ 'ਤੇ ਵੀ ਮੈਨੂੰ ਲੱਗਦਾ ਵੀ ਇਹ ਸਟੇਜ ਮੈਨੇਜਰ ਸੀਗਾ ਡਰਾਮਾ।
ਠੀਕ ਹੈ,
ਹੁਣ ਕਿੱਥੇ ਗਈਆਂ ਇਹ ਸਾਰੀਆਂ ਗੱਲਾਂ? ਉਹ ਇਹ ਸੀ ਕਿ ਉਸ ਵਕਤ ਇਲੈਕਸ਼ਨ ਕਮਿਸ਼ਨ ਦਾ ਚੱਲ ਰਿਹਾ ਸੀ ਵੀ ਇੱਥੇ ਠੱਗੀ ਵੱਜੀ ਹੋਈ ਹੈ, ਉਹ ਸਾਰੇ ਵਰਤਾਂਤ ਬਦਲ ਗਿਆ, ਕੰਗਣਾ ਕੰਗਣਾ ਹੋ ਗਈ।
ਠੀਕ ਹੈ, ਬਿਲਕੁਲ,
ਤੇ ਹੁਣ ਜਿਹੜਾ ਰੌਲਾ ਚੱਲ ਰਿਹਾ ਸੀ ਸੈਬੀ ਦਾ, ਉਹਦੇ ਵਿੱਚ ਹੁਣ ਆ ਜਾਂਦਾ, ਹਾਂ ਉਹ ਫੇਰ ਉਹੀ ਹੋ ਗਿਆ।
ਹਾਂ, ਹਿੰਡਨਬਰਗ ਵਾਲਾ ਹੁਣ ਸਾਰਾ ਫੇਰ ਉਹ।
ਇਹ ਮੈਨੂੰ ਐਂ ਲੱਗਦਾ ਵੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਡੀਪ ਸਟੇਟ ਜਿਹੜੀ ਉਹ ਮੈਨੇਜ ਕਰਦੀ ਹੈ ਤੇ ਰੂਲਿੰਗ ਪਾਰਟੀਆਂ ਉਹਦੇ ਨਾਲ ਰਲੀਆਂ ਹੁੰਦੀਆਂ ਨੇ।
ਚਲੋ ਬਿਰਤਾਂਤ ਬਦਲਣ ਦੀ ਕੋਸ਼ਿਸ਼ ਜਾਂ ਬਿਰਤਾਂਤ ਸਿਰਜਣ ਦੀ ਕੋਸ਼ਿਸ਼ ਅਸੀਂ ਇਸ ਚੀਜ਼ ਐਂਗਲ ਤੋਂ ਵੀ ਲੈ ਲੈਂਦੇ ਆ, ਪਰ ਜਿਸ ਤਰੀਕੇ ਨਾਲ ਫਿਲਮਾਂ ਦਾ ਵਿੱਚ ਕਿਰਦਾਰ ਕੁਸ਼ੀ ਦਾ ਸਵਾਲ ਡਾਕਟਰ ਸਾਹਿਬ ਉੱਠਦਾ ਹੈ, ਜਾਂ ਫਿਲਮਾਂ ਦੇ ਵਿੱਚ ਕਿਰਦਾਰਾਂ ਨੂੰ ਲੈ ਕੇ ਪਹਿਲਾਂ ਸਵਾਲ ਉੱਠਦਾ ਹੁੰਦਾ ਸੀ, ਫਿਲਮਾਂ ਦੇ ਵਿੱਚ ਸਿੱਖ ਕੌਮ ਦੇ ਕਿਰਦਾਰਾਂ ਨੂੰ ਮਜ਼ਾਕੀਆ ਹੀ ਦਿਖਾਇਆ ਜਾਂਦਾ ਸੀ, ਪੱਗ ਦਾ ਮਜ਼ਾਕ ਬਣਾਇਆ ਜਾਂਦਾ ਸੀ, ਕੱਪੜੇ ਉਹੋ ਜਿਹੇ ਪਵਾਏ ਜਾਂਦੇ ਸੀਗੇ, ਤੇ ਜਾਂ ਫਿਰ ਯਾਨੀ ਕਿ ਸਿੱਧੇ ਤੌਰ ਤੇ ਕਹਿ ਦਈਏ ਅਸੀਂ ਚੇਤਨ ਕਿਰਦਾਰ ਨਹੀਂ ਦਿਖਾਏ ਜਾਂਦੇ ਸੀ। ਹੁਣ ਚੇਤਨ ਤਾਂ ਦਿਖਾਉਣੇ ਸ਼ੁਰੂ ਹੋ ਗਏ, ਪਰ ਨਾਲ ਨਾਲ ਜਦੋਂ ਇਹ ਚੀਜ਼ਾਂ ਆ ਰਹੀਆਂ ਨੇ ਤਾਂ ਉਹ ਵੀ ਕੌਮ ਤੇ ਹਮਲਾ ਹੀ ਮੰਨੀਆਂ ਜਾ ਰਹੀਆਂ ਨੇ।
ਨਹੀਂ, ਮੈਂ ਇਹਨੂੰ ਐਂ ਨਹੀਂ ਮੰਨਦਾ ਵੀ ਇਹ ਚੇਤਨ ਕਿਰਦਾਰ ਦਿਖਾ ਰਹੇ ਨੇ, ਚੇਤਨ ਵੀ ਅੱਧ ਵਿਚਾਲਾ ਦਿਖਾ ਰਹੇ ਨੇ।
ਠੀਕ ਹੈ,
ਸਿੱਖੀ ਦੇ ਵਿੱਚ ਚੇਤਨ ਕਿਰਦਾਰ ਤਾਂ ਬਹੁਤ ਵੱਡੇ ਹੋਏ ਨੇ। ਮੈਂ ਅੱਜ ਕੱਲ੍ਹ ਪੰਜਾਬੀ ਦਰਸ਼ਨ ਤੇ ਕਿਤਾਬ ਲਿਖ ਰਿਹਾ, 6-7 ਚੈਪਟਰ ਹੁਣ ਵੀ ਲਿਖਦਾ ਹੀ ਆਇਆ ਉਹਦਾ ਚੈਪਟਰ।
ਠੀਕ ਹੈ, ਜੀ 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 ਜੀ,
ਤੇ ਜਦ ਉਹ ਅਸੀਂ ਦੇਖਦੇ ਨਾ, ਜਦ ਗੁਰਬਾਣੀ ਪੜ੍ਹਦੇ ਹਾਂ, ਚੇਤਨਤਾ ਤਾਂ ਉੱਥੋਂ ਪਤਾ ਲੱਗਦੀ ਹੈ। ਜੇ ਅਸੀਂ ਪ੍ਰਿੰਸੀਪਲ ਤੇਜਾ ਸਿੰਘ ਦਾ ਦੇਖਦੇ ਹਾਂ, ਜੇ ਅਸੀਂ ICS Kapoor Singh ਦਾ ਦੇਖਦੇ ਹਾਂ, ਹੈਂ, ਜਦ ਅਸੀਂ ਗਿਆਨੀ ਗੁਰਮੁਖ ਸਿੰਘ ਦਾ ਦੇਖਦੇ ਹਾਂ, ਤੇ ਜਦ ਅਸੀਂ ਆਪਣਾ ਉਹ ਜਿਹੜੇ ਹੈਗੇ ਨੇ ਜਥੇਦਾਰ ਕਰਤਾਰ ਸਿੰਘ ਝੱਬਰ ਦੀਆਂ ਗੱਲਾਂ ਦੇਖਦੇ ਹਾਂ, ਤੇ ਫਿਰ ਸਾਨੂੰ ਜਥੇਦਾਰ ਧਾਰੋ ਵਾਲੀ ਨਾ ਤਾਂ ਸਾਨੂੰ ਪਤਾ ਲੱਗਦਾ ਵੀ ਸਿੱਖਾਂ ਦਾ ਕਿਰਦਾਰ ਕੀ ਸੀ।
ਜੀ ਜੀ ਜੀ, ਜੀ ਜੀ,
ਜਾਂ ਜਿਹੜੇ ਗਦਰੀ ਬਾਬੇ ਸੀ, ਜਿਹੜੇ ਸਿੱਖ ਸੀਗੇ ਖੁਦ, ਹੈਂ, ਜਗੀਰ ਸਿੰਘ ਕੌਲਸੇੜੀ ਜਾਂ ਵਗੈਰਾ ਜਿਹੜੇ ਕਿੰਨੀ ਸੀਗੇ, ਉਹਨਾਂ ਦਾ ਦੇਖਦੇ ਹਾਂ।
ਹੂੰ
ਮੇਵਾ ਸਿੰਘ ਦਾ ਹੁਣੀ ਮੈਂ ਉੱਥੇ ਉਹ ਦੇਖ ਕੇ ਆਇਆ ਵੀ ਕਿਵੇਂ ਉਹਨੇ ਹੌਪਕਿੰਸਨ ਤੋਂ ਬਦਲਾ ਲਿਆ।
ਹੂੰ,
ਸੋ ਸਿੱਖਾਂ ਦੇ ਕਿਰਦਾਰ ਇਹ ਨਹੀਂ ਦਿਖਾ ਰਹੇ ਉਸ ਤਰੀਕੇ ਨਾਲ, ਉਹਨਾਂ ਨੂੰ ਵੀ ਉਹ ਉਲਟੇ ਸੁਲਟੇ ਕਰਕੇ ਦਿਖਾਉਂਦਾ ਜਿਵੇਂ ਵੀ ਉਹ ਤਾਂ ਖੂੰਖਾਰ ਸੀਗੇ।
ਠੀਕ ਹੈ,
ਸਿੱਖ ਖੂੰਖਾਰ ਨਹੀਂ ਹੈਗੇ, ਸਿੱਖ ਪਰ ਡਰਦੇ ਨਹੀਂ, ਸਿੱਖ ਬਦਲਾ ਲਊ ਵੀ ਨਹੀਂ ਹੈਗੇ।
ਹੂੰ,
ਇਹ ਤਾਂ ਇਹ ਦਿਖਾ ਰਹੇ ਨੇ ਵੀ ਮੁਸਲਮਾਨ ਤੋਂ ਬਦਲਾ ਲੈ ਰਹੇ ਸੀ।
ਠੀਕ ਹੈ, ਹੂੰ,
ਸਿੱਖ ਨਹੀਂ ਬਦਲਾ ਬਦਲ ਲੈਂਦੇ। ਜੇ ਬਦਲਾ ਲੈਣਾ ਹੁੰਦਾ ਫਿਰ ਅਹਿਮਦ ਸ਼ਾਹ ਅਬਦਾਲੀ ਕੋਲੋਂ ਫਿਰ ਸਿੱਖ ਔਰਤਾਂ, ਇਹਨਾਂ ਤੇ ਇੱਕ ਔਰਤ ਉੱਥੇ ਬੰਦੇ ਨੂੰ ਮਾਰ ਕੇ ਟੰਗਤਾ ਸੀ ਅੱਧ ਵਿਚਾਲਾ ਕਰਕੇ। ਸਿੱਖ ਤਾਂ ਇੱਦਾਂ ਕਰਦੀ ਨਹੀਂ। ਤੇ ਸਿੱਖਾਂ ਨੇ ਤਾਂ ਉਦੋਂ 2200 ਔਰਤਾਂ ਛਡਾਈਆਂ ਗੋਇੰਦਵਾਲ ਦੇ ਪੱਤਨ ਤੋਂ, ਉਹਨਾਂ ਦੇ ਘਰੋਂ ਘਰੀ ਛੱਡ ਕੇ ਇਹਨਾਂ ਦੇ ਸਿੱਖ ਔਰਤ ਇੱਕ ਵੀ ਨਹੀਂ ਸੀ।
ਜੀ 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 ਜੀ, ਹੂੰ
ਸੋ ਐ ਨਹੀਂ ਹੈ, ਠੀਕ ਹੈ ਸਿੱਖਾਂ ਨੇ ਕਈ ਗਲਤੀਆਂ ਵੀ ਕਰੀਆਂ ਹੋਣਗੀਆਂ, ਕਿੱਥੇ ਨਹੀਂ, ਅਪਵਾਦ ਹਰ ਜਗ੍ਹਾ ਤੇ ਹੁੰਦੇ ਨੇ। ਸੋ ਇਸ ਕਰਕੇ ਸਿੱਖੀ ਦੇ ਕਿਰਦਾਰ ਨੂੰ ਤਾਂ ਮਾੜਾ ਹੀ ਦਿਖਾਉਂਦੇ ਨੇ।
ਹੂੰ,
ਜਿਨ੍ਹਾਂ ਨੂੰ ਤੁਸੀਂ ਕਹਿੰਦੇ ਚੇਤਨ ਕਿਰਦਾਰ ਦਿਖਾਏ ਜਾ ਰਹੇ ਨੇ, ਉਹਨੂੰ ਵੀ ਇਸ ਰੂਪ 'ਚ ਪੇਸ਼ ਕਰਿਆ ਜਾਂਦਾ ਹੈ ਵੀ ਜਿਵੇਂ ਇਹ ਬਿਲਕੁਲ ਹੀ ਵੱਖਰੇ ਜਿਹੇ ਬਣ ਕੇ ਰਹਿੰਦੇ ਨੇ।
ਸਿੱਖ ਲੋਕਾਂ ਨਾਲ ਮਿਲ ਕੇ ਰਹਿੰਦੇ ਨੇ, ਸਿੱਖ ਮਿਹਨਤੀ ਨੇ, ਸਿੱਖਾਂ ਨੇ ਦੇਸ਼ ਵਾਸਤੇ ਕੁਰਬਾਨੀ।
ਠੀਕ ਹੈ।
ਅੱਜ ਹੀ ਮੈਂ ਸਵੇਰੇ ਇੰਟਰਵਿਊ 'ਚ ਕਹਿ ਰਿਹਾ ਸੀ, ਸ਼ਾਇਦ ਤੁਹਾਡੇ ਵੀ ਕਦੇ ਕੰਮ ਆਵੇ, ਵੀ ਜਿੱਦੇ ਵਰਲਡ ਬੈਂਕ ਨੇ ਸਾਡੇ ਨਾਲ ਸਮਝੌਤਾ ਕਰਾਇਆ ਪਾਣੀ ਦਾ, ਉਹ ਸਮਝੌਤਾ ਹੋਣਾ ਸੀ।
ਜੀ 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 ਜੀ
ਉਦੋਂ ਪਹਿਲਾਂ ਮਿਸਟਰ ਗੁਲਾਟੀ ਸੀਗੇ ਉੱਥੇ, ਇੱਕ ਉਹੀ ਗੱਲਬਾਤ ਜੀ ਕਰਕੇ ਕਹਿਤਾ ਵੀ ਆਪਾਂ ਇੰਨਾ ਪਾਣੀ ਕਹਿ ਦਿੰਦੇ ਹਾਂ ਵੀ ਰਾਜਸਥਾਨ ਨੂੰ ਦੇਣਾ।
ਹੂੰ
ਫਿਰ ਵੀ ਸਾਡਾ ਉੱਥੇ ਬੰਦਾ ਬੈਠਾ ਸੀ ਪੰਜਾਬ ਦਾ, ਉਹਨੇ ਆਖਿਆ ਜੀ ਉਹਦੇ ਤਾਂ ਫਿਰ ਪੈਸੇ, ਕਹਿੰਦਾ ਪੈਸਿਆਂ ਦੀ ਬਾਅਦ 'ਚ ਗੱਲ ਕਰ ਲਾਂਗੇ, ਪਹਿਲਾਂ ਪਾਕਿਸਤਾਨ ਤੋਂ ਪਾਣੀ ਲੈ ਲਈਏ।
ਠੀਕ ਹੈ।
ਪੰਜਾਬੀ ਤਾਂ ਇੰਨੇ ਨੇ ਵੀ ਉੱਥੋਂ ਦਿਖਾ ਕੇ ਵੀ ਨਹੀਂ ਲਿਆ, ਕਿ ਚੰਗਾ ਜੀ ਪਹਿਲਾਂ ਪੰਜਾਬ ਪਾਕਿਸਤਾਨ ਨਾਲ ਸਿੱਧ ਲਓ, ਬਾਅਦ 'ਚ ਅਸੀਂ ਲੈ ਲਾਂਗੇ।
ਭਰੋਸਾ ਹੀ ਇੰਨਾ ਕਰ ਲਿਆ। ਠੀਕ ਹੈ।
ਨਹੀਂ ਨਹੀਂ, ਭਰੋਸਾ ਕੀ, ਪਹਿਲੇ ਕਹਿੰਦੇ ਮੰਨ ਲਿਆ ਵੀ ਚੱਲ ਦੇ ਦੇਣਗੇ, ਭਰੋਸਾ ਛੱਡੋ, ਭਰੋਸਾ ਕਈ ਵਾਰ ਸ਼ਾਇਦ ਨਾ ਕਰੀਏ ਵੀ, ਪਰ ਦੇਸ਼ ਨੂੰ ਵੱਡਾ ਮੰਨ ਲਿਆ।
ਹੂੰ ਠੀਕ ਹੈ। ਠੀਕ ਹੈ। ਠੀਕ ਹੈ। ਹਾਂ, ਬਿਲਕੁਲ
ਦੇਸ਼ ਪ੍ਰੇਮ ਦੀ ਸਬੂਤ ਹੈ ਇਹ, ਇਕੱਲੇ ਭਰੋਸਾ ਨਹੀਂ ਹੈ, ਭਰੋਸਾ ਤਾਂ ਇਹਨਾਂ ਨੇ ਤੋੜਿਆ।
ਬਿਲਕੁਲ ਬਿਲਕੁਲ। ਹੂੰ
ਸੋ ਇਸ ਕਰਕੇ ਸਿੱਖਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ, ਉਹਨੂੰ ਜੇ ਕੋਈ ਘਟਾ ਕੇ ਦੇਖੇਗਾ ਤਾਂ ਵੀ ਗਲਤ ਹੈ, ਜੇ ਕੋਈ ਵਧਾ ਕੇ ਦੇਖੇਗਾ ਵੀ ਜਿਵੇਂ ਸਿੱਖਾਂ ਨਹੀਂ ਕਰੀਆਂ ਹੋਣ, ਉਹ ਵੀ ਗਲਤ ਹੈ। ਸਿੱਖਾਂ ਦੀਆਂ ਕੁਰਬਾਨੀਆਂ ਨੇ, ਪੰਜਾਬ ਦੀਆਂ ਕੁਰਬਾਨੀਆਂ ਨੇ, ਪੰਜਾਬੀ ਦਾ ਆਪਦਾ ਇੱਕ ਇਤਿਹਾਸ ਹੈ ਪੰਜਾਬੀਆਂ ਦਾ। ਉਹ ਪੋਰਸ ਨਾਲ ਵੀ, ਪੋਰਸ ਸਿਕੰਦਰ ਦੇ ਨਾਲ ਲੜਦਾ ਆਇਆ, ਪਾਣਨੀ ਇੱਥੇ ਹੋਇਆ, ਪਤੰਜਲੀ ਇੱਥੇ ਹੋਇਆ, ਵੇਦ ਇੱਥੇ ਰਚੇ ਗਏ ਨੇ।
ਹੂੰ
ਇਹ ਧਰਤੀ ਹੈ, ਇਹ ਧਰਤੀ ਅਸੀਂ ਕਹਿੰਦੇ ਗੁਰਾਂ ਪੀਰਾਂ ਦੀ ਧਰਤੀ ਹੈ, ਇਹ ਸੱਚੀ ਮੁੱਚੀ ਗੁਰੂਆਂ ਪੀਰਾਂ ਦੀ ਧਰਤੀ ਹੈ।
ਬਿਲਕੁਲ।
ਸਿੱਖ ਇਤਿਹਾਸ ਸਾਰਾ ਸਿਰਜਿਆ ਇੱਥੇ ਗਿਆ। ਸੋ ਹੁਣੀ ਮੈਂ ਉੱਥੇ ਕਹਿ ਰਿਹਾ ਸੀ ਵੀ ਤੁਸੀਂ ਦੱਸੋ ਵੀ ਤੁਹਾਡੇ ਖਿਆਲ 'ਚ ਖੰਡੇ ਦੀ ਪਹੁਲ ਨਾਲ ਫਰਕ ਕੀ ਪੈਂਦਾ? ਮੈਂ ਤਾਂ ਕਹਿੰਦਾ ਇਹਨੂੰ ਸਮਝ, kangana Ranaut ਕਿਵੇਂ ਸਮਝ ਸਕਦੀ ਹੈ?
ਠੀਕ ਹੈ।
ਜਿਵੇਂ ਜਿਹੜਾ ਪਰਮਾਣੂ ਬਿਜਲੀ ਘਰ ਹੁੰਦਾ, ਉਹਦੇ ਜਿਹੜਾ ਪਰਮਾਣੂ ਚੱਕਰ ਲਾਉਂਦਾ, ਉਹ ਇੱਕ ਚੁਆਨੀ ਜਿੱਡਾ ਕੁ ਹੁੰਦਾ, ਜਿੱਡੀ ਕਿ ਚੁਆਨੀ ਦਾ ਸਿੱਕਾ, ਉਹ ਐਡਾ ਵੱਡਾ ਕਿਵੇਂ ਚਲਾ ਦਿੰਦਾ?
ਹੂੰ ਠੀਕ ਹੈ। ਠੀਕ ਹੈ। ਠੀਕ ਹੈ।
ਆਪਾਂ ਉਹ ਪਟਾਸ ਜਿਹਾ ਪਾਉਂਦੇ ਹਾਂ, ਉਹ ਮਾਰਦਾ ਪੜਾਕਾ ਕਿੱਡਾ ਪੈਂਦਾ।
ਹੂੰ ਬਿਲਕੁਲ।
ਸੋ ਅੰਮ੍ਰਿਤ ਨੇ ਉਹ ਐਨਰਜੀ ਸਾਡੇ ਅੰਦਰ ਜਿਹੜੀ ਊਰਜਾ ਹੈ ਉਹ ਅਨਲੀਸ਼ ਕਰਤੀ ਵੀ ਸਿੱਖੀ ਆ ਹੈ।
ਹੂੰ
ਉਹ ਆਪ ਵੀ ਆਪਦੇ ਆਪ ਨੂੰ ਕੁਰਬਾਨ ਕਰਨ ਨੂੰ ਤਿਆਰ ਹੈ, ਉਹ ਜੇ ਕੋਈ ਨਜਾਇਜ਼ ਕਰਦਾ ਤੇ ਤਬਾਹੀ ਵੀ ਕਰ ਸਕਦੀ ਹੈ। ਆਹ ਸਿੱਖੀ ਹੈ। ਸੋ ਇਸ ਕਰਕੇ ਸਾਨੂੰ ਸਮਝਣਾ ਚਾਹੀਦਾ ਜਿਹੜੀਆਂ ਇਹ ਫਿਲਮਾਂ ਨੇ, ਇਹ ਜਿਨ੍ਹਾਂ ਨੂੰ ਦਿਖਾਉਣਾ ਚਾਹੁੰਦੇ ਉਹਨਾਂ ਤੇ ਅਸਰ ਪਾਉਂਦੀਆਂ ਨੇ। ਕਈਆਂ ਨੂੰ ਭੁਲੇਖਾ ਵੀ ਇਹਨਾਂ ਨਾਲ ਕੀ ਫਰਕ ਪੈਂਦਾ, ਇੱਕ ਅੱਧੇ ਪਰਸੈਂਟ 'ਤੇ ਪੈਂਦਾ, ਪਰ ਜਿੰਨਾ ਉਹ ਚਾਹੁੰਦੇ ਨੇ ਓਨਾ ਨਹੀਂ ਪੈਂਦਾ, ਕਿਉਂਕਿ ਲੋਕਾਂ ਨੂੰ ਇਹਨਾਂ ਨੇ 84 ਜ਼ੋਰ ਲਾ ਲਿਆ। ਇਹਨਾਂ ਨੇ ਹੁਣ ਵੀ, ਹੁਣ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ, ਪਰ ਇਹ ਕਾਮਯਾਬ ਨਹੀਂ ਹੋਏ। ਹੁਣ ਕੋਈ ਕਹੂ ਨਹੀਂ ਯਾਰ ਐਵੇਂ ਕਾਮਯਾਬ ਤਾਂ ਹੋ ਗਏ, 12 ਤੋਂ 18% ਵੋਟ ਬਣਾ ਲਈ, 11 ਤੋਂ 18।
ਠੀਕ ਹੈ।
ਮੈਂ ਇਹ ਪੁੱਛਦਾ ਵੀ ਹੁਣ 38% ਹੈ ਹਿੰਦੂ, 18 ਹੀ ਕਿਉਂ ਰਹਿ ਗਈ ਵੋਟ, 20% ਕਿੱਥੇ ਗਈ?
ਠੀਕ ਹੈ। 20% ਕਿੱਥੇ ਗਈ? ਓਕੇ।
ਇਸ ਗੱਲ ਪੂਰਾ ਐਨ ਪੂਰਾ ਤੰਨਾ ਹੋਈ ਹੋਈ ਸੀ।
ਹਾਂ,
ਵੋਟਾਂ ਵੇਲੇ ਹਿੰਦੂ ਸਿੱਖ ਮਾਮਲਾ ਪੂਰਾ ਜ਼ੋਰ ਲਾ ਕੇ ਉਠਾਇਆ ਹੋਇਆ ਸੀ ਬੀਜੇਪੀ ਨੇ, ਹੈ ਫਿਰ ਵੀ ਵੋਟ ਤਾਂ 18% ਰਹੀ ਇਹਨਾਂ ਦੀ, 20 ਤਾਂ ਫਿਰ ਇਹਨਾਂ ਤੋਂ ਬਾਹਰ ਨੇ।
ਠੀਕ ਹੈ। ਬਿਲਕੁਲ ਬਿਲਕੁਲ। ਹੂੰ
ਸੋ ਇਸ ਕਰਕੇ ਪੰਜਾਬੀ ਜਿਹੜੇ ਨੇ ਇਕੱਠੇ ਨੇ, ਤੇ ਜਿਹੜੀ kangana Ranaut ਨੇ ਫਿਲਮ ਬਣਾਈ ਹੈ ਇਹ ਗਲਤ ਹੈ, ਇਹ ਇਤਿਹਾਸਕ ਤੌਰ ਤੇ ਬਣਾ ਕੇ ਰੱਖਦੇ ਨੇ ਅਸਲ 'ਚ।
ਜੀ। ਫਿਲਮਾਂ ਜਿਹੜੀ ਇਤਿਹਾਸਕ ਤੌਰ ਤੇ ਤੁਸੀਂ ਕਹਿ ਰਹੇ ਹੋ ਤੱਥ ਬਣਾ ਦਿੰਦੇ ਗਏ ਨੇ, ਹਨਾ? ਇਹ ਅੱਜ ਕੱਲ੍ਹ ਜਿਹੜਾ ਇੱਕ ਗਿਆਨ ਦਾ ਸੋਰਸ ਉਹ ਫਿਲਮਾਂ ਬਣਾ ਦਿੱਤੀ, ਕਿਉਂਕਿ ਫਿਲਮਾਂ ਦੇ ਵਿੱਚ ਉਹ ਹੈ ਸੱਚ ਹੈ।
ਹਾਂ ਹਾਂ,
ਕੀ ਇਹ ਚੀਜ਼ਾਂ ਆਉਣ ਵਾਲੇ ਸਮੇਂ ਤੇ ਅਸਰ ਨਹੀਂ ਪਾਉਣਗੀਆਂ? ਕੀ ਇਹ ਚੀਜ਼ਾਂ ਆਉਣ ਵਾਲੇ ਸਮੇਂ ਤੱਕ ਨਫ਼ਰਤ ਦੇ ਬੀਜ ਨਹੀਂ ਬੀਜਦੇ ਰਹਿਣਗੀਆਂ?
ਇਹੀ ਮੈਂ ਕਹਿ ਰਿਹਾ ਵੀ ਉਸੇ ਵਾਸਤੇ ਨੇ, ਇਹ ਪ੍ਰੈਜ਼ੈਂਟ ਵਾਸਤੇ ਥੋੜ੍ਹਾ, ਉਸ ਵਾਸਤੇ ਕਿ ਉਦੋਂ ਕਿਸੇ ਨੂੰ ਪਤਾ ਹੀ ਨਹੀਂ ਹੋਣਾ ਕੀ ਆ।
ਬਿਲਕੁਲ।
ਉਹ ਕਹਿਣਗੇ ਹਾਂ ਹਾਂ ਦੇਖੋ ਆਹ ਫਿਲਮ ਹੈ। ਅਸੀਂ ਪਿੱਛੇ ਸਪੀਕਰ ਸਾਹਿਬ ਨੂੰ ਮਿਲੇ, ਅਸੀਂ ਕਿਹਾ ਵੀ ਜਿਹੜਾ ਪੰਜਾਬੀ ਯੂਨੀਵਰਸਿਟੀ ਨੇ ਭਾਈ ਕਾਹਨ ਸਿੰਘ ਨਾਭਾ ਦਾ ਸ਼ਬਦਕੋਸ਼ ਗਲਤ ਛਾਪਤਾ ਜਮਾਂ ਹੀ, ਵੀ ਇਹਨੂੰ ਤੁਸੀਂ ਖਤਮ ਕਰੋ, ਸੇਬ ਤੇ ਬੰਦ ਲਾਤਾ।
ਹਾਂ ਬਿਲਕੁਲ, ਹਾਂ
ਉਹਨਾਂ ਨੇ ਆਖਿਆ ਸੀ ਸਾਡੀ ਕਮੇਟੀ ਕਹੂਗੀ ਅਸੀਂ ਉਹੀ ਕੰਮ ਕਰ ਦਾਂਗੇ। ਕਮੇਟੀ ਨੇ ਕਿਹਾ ਵੀ ਇਹ ਹੁਣ ਫਿੱਟੇ ਨਹੀਂ ਹੈਗਾ, ਨਵਾਂ ਛਾਪੋ, ਇਹਦਾ ਮੈਂ ਪੁਰਾਣੇ ਨੂੰ ਉਹ ਕਰੋ।
ਨਵਾਂ,
ਮੈਂ ਕਿਹਾ ਇਹਨੂੰ ਡਿਸਟਰਾਏ ਕਰੋ। ਅਸੀਂ ਤਾਂ ਕਹਿੰਦੇ ਹਾਂ ਕਿ 50 ਸਾਲ ਬਾਅਦ ਕੋਈ ਉਹ ਚੁੱਕ ਕੇ ਗੁਰਬਾਣੀ ਬਦਲੇਗਾ ਕਿ ਦੇਖੋ ਜੀ ਭਾਈ ਕਾਹਨ ਸਿੰਘ ਨਾਭਾ ਦਾ ਲਿਖਿਆ ਹੋਇਆ ਹੈ, ਪੰਜਾਬੀ ਯੂਨੀਵਰਸਿਟੀ ਦਾ ਛਾਪਿਆ ਹੋਇਆ, ਇਹਦੇ 'ਚ ਆਹ ਲਿਖਿਆ, ਇਹਦਾ ਮਤਲਬ ਹੈ।
ਬਿਲਕੁਲ,
ਸੋ ਇਸ ਕਰਕੇ ਇਹਨੂੰ ਤਾਂ ਨਸ਼ਟ ਕਰਨਾ ਜ਼ਰੂਰੀ ਹੈ। ਸੋ ਇਹ ਫਿਲਮਾਂ ਜਿਵੇਂ ਕਹਿੰਦੇ ਉਹ ਫਲਾਣੇ ਉਹ ਸਾਨੂੰ ਦਸਮ ਗ੍ਰੰਥ ਬਾਰੇ ਨਾ ਜਿਹੜਾ ਸਰਵਲੋ ਗ੍ਰੰਥ ਹੈ, ਕਹਿੰਦੇ ਜੀ ਇੱਕ ਸਾਧੂ ਕੋਲ ਮਿਲਿਆ ਸੀ ਪਟਨੇ 'ਚ, ਹੈਂ ਪੁਰਾਣੀ ਕੋਈ ਹੱਥ ਲਿਖਤ, ਇਹ ਕੋਈ ਨਾ ਕੋਈ ਹੱਥ ਲਿਖਤ ਕੱਢ ਕੇ ਉਹਨੂੰ ਸੈਂਟੀਮੈਂਟਲ ਬਣਾ ਕੇ, ਹੱਥ ਲਿਖਤ ਅੱਜ ਕੱਲ੍ਹ ਵੀ ਹੈਗੀ ਨੇ ਬਥੇਰੀਆਂ।
ਜੀ, ਠੀਕ ਹੈ,
ਮੈਂ ਸਾਰੀਆਂ ਹੱਥ ਲਿਖਤ ਬੀੜਾਂ ਤੋਂ ਪਾਠ ਕਰਦਾ ਰਿਹਾ, ਔਰ ਉਹ ਨਾਲੇ ਮੇਲਵੇਂ ਸ਼ਬਦਾਂ ਦੇ ਹੁੰਦੇ, ਉਹ ਅਸੀਂ ਕਹਿੰਦੇ ਮੇਲਵੀਆਂ ਬੀੜਾਂ, ਉਦੋਂ ਬਾਅਦ ਹੀ ਪਦਛੇਦ ਸ਼ੁਰੂ ਹੋਈਆਂ ਨੇ।
ਠੀਕ ਹੈ, ਹਾਂ ਬਿਲਕੁਲ ਬਿਲਕੁਲ, ਜੀ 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 ਜੀ,
ਸੋ ਉਹ ਤਾਂ ਬੀੜਾਂ ਬਥੇਰੀਆਂ ਨੇ, ਉਹੀ ਜੇ ਕੋਈ ਲਿਖ ਕੇ ਆਪਦਾ ਜਿਹੜੀ ਮਰਜ਼ੀ ਤੁਕ ਬਦਲ ਦੇ, ਜਿਹੜਾ ਮਰਜ਼ੀ ਕਰਦੇ, ਕਹਿਣਗੇ ਜੀ ਬੜੀ ਪੁਰਾਣੀ ਹੈ ਇਹ।
ਹੂੰ
ਸੋ ਇਸ ਕਰਕੇ ਇਹ ਫਿਲਮ ਇਸ ਵਾਸਤੇ ਦੋ ਗੱਲਾਂ ਵਾਸਤੇ ਬਣਾਈ ਗਈ ਹੈ। ਇੱਕ ਇਹ ਕਿ ਜਿਹੜੇ 1-2% ਹਿੰਦੂ ਇਹਨਾਂ ਦੇ ਨਾਲ ਰਲ ਜਾਣ, ਜਿਹੜੇ ਨਹੀਂ ਰਲ ਰਹੇ ਉਹਨਾਂ 'ਤੇ ਕੁਛ ਤਾਂ ਅਸਰ ਪਏਗਾ ਹੀ, ਤੇ ਦੂਜਾ ਇਹ ਵੀ ਅਸੀਂ ਇਤਿਹਾਸ 'ਚ ਰੱਖਣ ਵਾਸਤੇ, ਕਿਉਂਕਿ ਇਹ ਇਸ ਗੱਲ 'ਤੇ ਪੱਕੇ ਨੇ, ਇਹ ਇਤਿਹਾਸ ਨੂੰ ਇੱਦਾਂ ਰੱਖਦੇ ਨੇ, ਇਹ ਮੁੜ ਕੇ 20 ਸਾਲਾਂ ਬਾਅਦ, 50 ਸਾਲਾਂ ਬਾਅਦ, 100 ਸਾਲ ਬਾਅਦ, ਕਿਉਂਕਿ ਇਹਨਾਂ ਦੀ ਕੰਟੀਨਿਊਟੀ ਹੈ, ਇਹਨਾਂ ਦੀ ਲਗਾਤਾਰਤਾ, ਬਾਕੀ ਕੌਮਾਂ ਦੀ ਲਗਾਤਾਰਤਾ ਨਹੀਂ।
ਹੂੰ ਹੂੰ
ਇਹ ਮਾੜੀ ਗੱਲ ਹੈ, ਗਲਤ ਤਰੀਕੇ ਨਾਲ ਇਤਿਹਾਸ ਦਿਖਾਉਣਾ ਮਾੜੀ ਗੱਲ ਹੈ। ਜਿਹੜਾ ਵੀ ਕੋਈ ਫਿਲਮ ਬਣਾਉਂਦਾ ਉਹਨੂੰ ਪਹਿਲਾਂ ਇਤਿਹਾਸ ਪਤਾ ਹੋਣਾ ਚਾਹੀਦਾ ਹੈ। ਸਿੱਖਾਂ ਕੋਲ ਇੱਕ ਅਲਟਰਨੇਟਿਵ ਹੈ ਕਿ ਜੀ ਇਹਨੇ ਬਣਾਈ ਹੈ ਫਿਲਮ, ਇਹ ਆ ਕੇ ਸਿੱਖਾਂ ਦੇ ਵਿੱਚ ਬੋਲੇ ਵੀ ਇਹਨੇ ਕੀ ਕੀ ਦੇਖਿਆ ਉਹਦੇ ਬਾਰੇ।
ਠੀਕ ਹੈ, ਠੀਕ ਹੈ, ਠੀਕ।
ਫਿਲਮ ਤਾਂ ਤਾਂ ਹੀ ਬਣੂਗੀ ਨਾ, ਫਿਲਮ ਦੀ ਇਹ ਨੈਕ ਹੈ।
ਸਰਮੌਰ ਸੰਸਥਾਵਾਂ ਨੇ ਉਹ ਪ੍ਰਵਾਨਗੀ ਦੇ ਵੀ ਸਕਦੀਆਂ ਨੇ।
ਨਹੀਂ ਨਹੀਂ, ਪ੍ਰਵਾਨਗੀ ਦੀ ਗੱਲ ਹੀ ਹੋਰ ਹੈ।
ਠੀਕ ਹੈ,
ਪਹਿਲਾਂ ਸਾਡੇ ਕੋਲ ਆ ਕੇ ਜਸਟੀਫਾਈ ਕਰੇ ਕਿ ਮੈਂ ਸਿੱਖ ਇਤਿਹਾਸ ਐਂ ਸਟੱਡੀ ਕਰਿਆ, ਮੈਂ ਉਸ ਲਹਿਰ ਨੂੰ ਐਂ ਸਟੱਡੀ ਕਰਿਆ, ਮੈਂ ਉਹਦੇ ਆਹ ਆਹ ਦਸਤਾਵੇਜ਼ ਦੇਖੇ ਤੇ ਤਾਂ ਮੈਂ ਬਣਾਈ ਹੈ।
ਹੂੰ
ਪਹਿਲਾਂ ਸਾਬਤ ਤਾਂ ਕਰੇ ਨਾ, ਊਂ ਤਾਂ ਜਿਹੜਾ ਮਰਜ਼ੀ ਬਣਾ ਦੂਗਾ। ਕੋਈ ਕਿਰਦਾਰ ਬਣਾਉਣਾ, ਮੈਂ ਕਹਿੰਦਾ, ਮੈਂ ਇਹਨੂੰ ਕਹਿੰਦੇ ਗਲਪ।
ਹੂੰ
ਫਿਲਮ ਜਗਤ 'ਚ ਵੀ ਤਾਂ ਗਲਪ ਹੁੰਦਾ ਨਾ।
ਬਿਲਕੁਲ ਬਿਲਕੁਲ
ਗਲਪ ਕੀ ਹੁੰਦਾ? ਮਨੋਕਲਪਿਤ ਕਰਦਾ ਤਾਂ।
ਬਿਲਕੁਲ,
ਸੋ ਮਨੋਕਲਪਿਤ ਕਹਾਣੀਆਂ ਜਿਹੜੀਆਂ ਗਲਪ ਨੇ ਨਾ, ਉਹਨਾਂ ਦੇ ਉੱਤੇ ਲੋਕਾਂ ਨੂੰ ਨਹੀਂ ਮਰਵਾਈਦਾ ਹੁੰਦਾ।
ਹੂੰ
ਤੇ ਇਹ ਗਲਪ ਹੈ, ਇਸ ਗਲਪ ਨੂੰ ਜੇ ਹਕੀਕਤ ਦੱਸਣਾ ਤੇ ਹਕੀਕਤ ਦੱਸਣ ਵਾਸਤੇ ਸਿੱਖ ਸੰਸਥਾਵਾਂ ਦੇ ਸਾਹਮਣੇ ਪੇਸ਼ ਹੋ ਕੇ ਦੱਸੇ, ਕਿਉਂਕਿ ਨਹੀਂ ਤਾਂ ਉਹ ਕਿ ਬੀਬੀ ਆ ਗਈ ਉਹ ਟੈਟੋ ਲਾ ਕੇ, ਉਹ ਕਹਿੰਦੀ ਜੀ ਮੈਨੂੰ ਟੈਟੋ ਨਾਲ ਨਹੀਂ, ਹਾਲਾਂਕਿ ਉਹ ਉੱਥੇ ਕੈਨੇਡਾ 'ਚ ਕਿਸੇ ਨੇ ਕਹਿੰਦਾ ਮੇਰੀਆਂ ਦੋ ਰੋਟੀਆਂ ਖੋਹ ਲਈਆਂ ਜੀ, ਮੈਂ ਤਾਂ ਕਦੇ ਸਿੱਖਾਂ ਨੇ ਦੇਖਿਆ ਨਹੀਂ ਕਿਸੇ ਗੁਰਦੁਆਰੇ 'ਚ, ਮੈਂ ਦੇਖਿਆ ਵੀ ਕਿਸੇ ਕੋਲ ਰੋਟੀਆਂ ਖੋਹ ਲੈਣ, ਉਹ ਤਾਂ ਰੋਟੀਆਂ ਦਿੰਦੇ ਨੇ ਯਾਰ।
ਠੀਕ ਹੈ, ਹੂੰ ਬਿਲਕੁਲ,
ਸੋ ਇਸ ਕਰਕੇ ਇਹਨਾਂ ਨੂੰ ਬੇਸ਼ੱਕ ਪਤਾ ਨਹੀਂ, ਪਰ ਇਹੋ ਜਿਹੀਆਂ ਗੱਲਾਂ ਕਰ ਦਿੰਦੇ ਨੇ। ਇੱਕ ਲਾਸਟ ਗੱਲ ਕਹਿ ਕੇ ਮੈਂ ਖਤਮ ਕਰਨ ਲੱਗਿਆ ਉਹਦੀ ਗੱਲ।
ਜੀ ਜੀ ਜੀ, ਬਿਲਕੁਲ ਬਿਲਕੁਲ ਜੀ,
ਕਈਆਂ ਨੂੰ ਇਹ ਅੰਦਾਜ਼ਾ ਹੀ ਨਹੀਂ ਹੁੰਦਾ ਵੀ ਇਹ ਕੀ ਹੋ ਸਕਦਾ।
ਹੂੰ
ਇੱਥੇ ਇੱਕ ਮੈਂ ਡਾਕਟਰ ਦਾ ਨਜਾਇਜ਼ ਕੰਮ ਨਹੀਂ ਕਰਿਆ, ਉਹਦਾ ਭਰਾ SP ਸੀ ਮੁਹਾਲੀ।
ਠੀਕ ਹੈ,
ਉਹਨੇ ਇੱਕ ਦਿਨ ਇੱਥੇ 39 ਥਾਣੇ ਵਾਲਿਆਂ ਨੂੰ ਕਹਿਤਾ ਵੀ ਇਹਨੂੰ ਫੜੋ।
ਉਹ ਆ ਗਏ ਮੇਰੇ ਕੋਲ, ਕਹਿੰਦੇ ਜੀ ਤੁਸੀਂ ਐਕਸੀਡੈਂਟ ਕਰਿਆ, ਚਲੋ ਥਾਣੇ।
ਅੱਛਾ।
ਅੱਛਾ, ਉੱਥੇ ਮੈਂ ਕਿਹਾ ਉਹ ਦੱਸੋ ਕਿਹੜਾ ਤੁਹਾਡਾ SHO?
ਹਾਂ,
ਤੇ ਉਹ ਗਿਆ, ਉਹ ਤੁਸੀਂ ਐਕਸੀਡੈਂਟ ਕਰਤਾ। ਮੈਂ ਕਿਹਾ ਦਿਖਾ ਕਿਹੜੀ ਸਾਈਟ ਫਲਾਣਾ, ਕਿੱਥੇ ਕਰਿਆ, ਕਿਹੜੀ ਗੱਡੀ ਨੇ ਕਰਿਆ।
ਠੀਕ ਹੈ,
ਉਹ ਜੋ ਆਇਆ ਫਲਾਣਾ, ਉਹ ਮੈਂ ਕਿਹਾ ਮੈਨੂੰ ਤਾਂ ਗੱਡੀ ਨਹੀਂ ਚਲਾਉਣੀ ਆਉਂਦੀ। ਉਹਨਾਂ ਨੇ ਸੋਚਿਆ ਹੀ ਨਹੀਂ ਵੀ ਡਾਕਟਰ ਜੋ ਐਡੇ ਵੱਡੇ ਡਾਕਟਰ ਨੂੰ ਗੱਡੀ ਨਹੀਂ ਚਲਾਉਣੀ ਆਉਂਦੀ ਹੋਊਗੀ। ਸੋ ਇਹੋ ਜਿਹੀ kangana Ranaut ਹੈ।
ਠੀਕ ਹੈ, ਠੀਕ ਹੈ,
ਸੋ ਇਹ ਆ ਕੇ ਦੱਸੇ ਤਾਂ ਸੀ ਵੀ ਜਿਹੜਾ ਇਹਨੇ ਦੇਖਿਆ ਇਹਨੂੰ ਕੀ ਪਤਾ ਸਿੱਖ ਇਤਿਹਾਸ ਕੀ ਹੈ।
ਹਾਂ,
ਸੋ ਸਿੱਖਾਂ ਨੂੰ ਚਾਹੀਦਾ ਇਹਨੂੰ ਕਹਿਣ ਵੀ ਇੱਥੇ ਆ ਕੇ ਫਲ ਹੋ ਕੇ ਦੱਸ ਸਾਨੂੰ ਕੀ ਹੈ, ਬਸ, ਜਾਂ ਆਪ ਸਕਰੂਟੀਨਾਈਜ਼ ਕਰਨਾ।
ਠੀਕ ਹੈ। ਬਹੁਤ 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 ਧੰਨਵਾਦ। ਸੋ Dr. Pyare Lal Garg ਨੇ ਸਿੱਧੇ ਤੇ ਸਪਸ਼ਟ ਇੱਕ ਜਵਾਬ ਅਸੀਂ ਕਹਿ ਦਈਏ ਫਿਲਮਾਂ ਤੇ ਦਿੱਤਾ ਆ, ਅਜਿਹੀਆਂ ਫਿਲਮਾਂ ਤੇ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਰਿਸਰਚ ਜ਼ਰੂਰ ਕਰਨੀ ਚਾਹੀਦੀ ਹੈ ਤੇ ਖਾਸ ਤੌਰ ਤੇ ਪਹਿਲਾਂ ਜੇਕਰ ਅਸੀਂ ਹਵਾਲੇ ਦੀ ਗੱਲ ਕਰ ਲਈਏ ਜਾਂ ਇਤਿਹਾਸ ਦੀ ਗੱਲ ਕਰ ਲਈਏ ਤਾਂ ਉਹਨਾਂ ਸੰਸਥਾਵਾਂ ਤੋਂ ਪ੍ਰਵਾਨਗੀ ਲੈਣੀ ਵੀ ਬੇਹੱਦ ਲਾਜ਼ਮੀ ਬਣ ਜਾਂਦੀ ਹੈ, ਤਾਂ ਜੋ ਕੋਈ ਅਜਿਹੀਆਂ ਘਟਨਾਵਾਂ ਨਾ ਪੈਦਾ ਹੋਣ ਜਿਨ੍ਹਾਂ ਨਾਲ ਫਿਰਕੂਵਾਦ ਹੋਵੇ, ਜਿਹਦੇ ਨਾਲ ਦੇਸ਼ 'ਚ ਅਸ਼ਾਂਤੀ ਪੈਦਾ ਹੋਵੇ ਤੇ ਖਾਸ ਤੌਰ ਤੇ ਅਰਾਜਕਤਾ ਦਾ ਮਾਹੌਲ ਜਿਹੜਾ ਕਿ ਉਹ ਨਾ ਬਣੇ। ਮੈਂ ਸੁਰਖਾਬ ਆਪਣੇ ਸਹਿਯੋਗੀ ਮੱਖਣ ਸਿੰਘ ਦੇ ਨਾਲ Rozana Spokesman, ਚੰਡੀਗੜ੍ਹ।